ਸੋ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ, ਆਓ ਅੱਜ ਭਾਈ ਬਚਿੱਤਰ ਸਿੰਘ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰੀਏ। ਭਾਈ ਬਚਿੱਤਰ ਸਿੰਘ ਦੇ ਪਰਿਵਾਰ ਨੂੰ ਬਹੁਤ ਵੱਡੀ ਸਤਿਗੁਰੂ ਵੱਲੋਂ ਬਖਸ਼ਿਸ਼ ਪ੍ਰਾਪਤ ਹੈ। ਛੇ ਮਈ ਸੋਲਾਂ ਸੌ ਛਿਆਹਠ ਵਾਲੇ ਦਿਨ ਭਾਈ ਬਚਿੱਤਰ ਸਿੰਘ ਦਾ ਜਨਮ ਪਿੰਡ ਪਧਿਆਣਾ ਵਿਖੇ ਹੋਇਆ। ਆਪ ਜੀ ਦਾ ਖਾਨਦਾਨੀ ਰੁਤਬਾ ਰਾਜਪੂਤ ਘਰਾਣੇ ਦੇ ਮਿਨਹਾਸ ਖਾਨਦਾਨ ਦੇ ਨਾਲ ਜੁੜਦਾ ਹੈ। ਸ਼ਹੀਦ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਦਸ ਪੁੱਤਰ ਭਾਈ ਚਿੱਤਰ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਉਦੈ ਸਿੰਘ ਜੀ, ਭਾਈ ਅਨੇਕ ਸਿੰਘ ਜੀ, ਭਾਈ ਅਜੈਬ ਸਿੰਘ ਜੀ, ਭਾਈ ਅਜਾਬ ਸਿੰਘ ਜੀ, ਭਾਈ ਗੁਰਬਖਸ਼ ਸਿੰਘ ਜੀ, ਭਾਈ ਭਗਵਾਨ ਸਿੰਘ ਜੀ, ਭਾਈ ਬਲਰਾਮ ਸਿੰਘ ਜੀ, ਭਾਈ ਦੇਸਾ ਸਿੰਘ ਵਿੱਚੋਂ ਦੂਜੇ ਨੰਬਰ ਤੇ ਸਨ। ਤੀਹ ਮਾਰਚ ਸੋਲਾਂ ਸੌ ਨੜਿਨਵੇਂ ਵਾਲੇ ਦਿਨ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਵਿਖੇ ਇਤਿਹਾਸਕ ਵਿਸਾਖੀ ਵਾਲੇ ਦਿਹਾੜੇ ਤੇ ਖਾਲਸਾ ਪੰਥ ਦੀ ਸਾਜਨਾ ਕੀਤੀ। ਉਸੇ ਦਿਨ ਹੀ ਸ਼ਹੀਦ ਭਾਈ ਬਚਿੱਤਰ ਸਿੰਘ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਖਾਲਸਾ ਪੰਥ ਵਿੱਚ ਸ਼ਾਮਲ ਹੋਏ। ਪਿਆਰਿਓ, ਤੀਹ ਮਾਰਚ ਦਾ ਜਿਹੜਾ ਦਿਨ ਹੈ, ਉਸ ਸਮੇਂ ਦੇ ਵਿੱਚ ਤੇਰਾਂ ਮਹੀਨਿਆਂ ਦਾ ਸਾਲ ਹੁੰਦਾ ਸੀ ਔਰ ਤੇਰਾਂ ਦਿਨ ਲੋਹ ਦੇ ਦਿਨ ਮਨਾਏ ਜਾਂਦੇ ਸਨ, ਜਿਹਦੇ ਵਿੱਚ ਕੋਈ ਕੰਮ ਕਾਰ ਨਹੀਂ ਸੀ ਕਰਦਾ। ਕੰਮ ਕਹਿਣ ਦਾ ਭਾਵ ਕਿ ਜਿਹੜੇ ਉੱਪਰਲੇ ਇਕੱਤੀਆਂ ਦੇ ਵਿੱਚ ਗਿਣਤੀ ਦੇ ਵਿੱਚ ਆਉਂਦੇ ਦਿਨ ਨੇ, ਉਹਨਾਂ ਨੂੰ ਇੱਕ ਮਹੀਨੇ ਦੇ ਰੂਪ ਵਿੱਚ ਦਿੱਤਾ ਜਾਂਦਾ ਸੀ ਤੇਰਾਂ ਦਿਨਾਂ ਦੇ ਵਿੱਚ। ਉਸ ਤੋਂ ਬਾਅਦ ਅਗਲਾ ਮਹੀਨਾ ਅਪ੍ਰੈਲ ਸ਼ੁਰੂ ਹੁੰਦਾ ਸੀ। ਕਹਿਣ ਦਾ ਭਾਵ ਕਿ ਤੀਹ ਮਾਰਚ ਭਾਵ ਤੇਰਾਂ ਅਪ੍ਰੈਲ ਹੀ ਬਣਦੀ ਹੈ ਔਰ ਉਸ ਹਿਸਾਬ ਦੇ ਨਾਲ ਖਾਲਸਾ ਪੰਥ ਦੀ ਸਾਜਨਾ ਜਿਹੜੀ ਉਹ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਹੋਈ, ਪਰ ਵੈਸੇ ਅਪ੍ਰੈਲ ਤੇਰਾਂ ਦੇ ਲਾਗੇ ਬੰਨੇ ਬਣਦਾ ਹੈ। ਸੋ ਇਸ ਦਿਨ ਤੇ ਇੱਕ ਬਚਨ ਮੈਂ ਆਪ ਜੀ ਨਾਲ ਹੋਰ ਸਾਂਝਾ ਕਰ ਦੇਵਾਂ ਕਿ ਜਿਹੜਾ ਖੰਡਾ ਬਾਟਾ ਸੀ ਉਹ ਕਿੱਥੋਂ ਬਣ ਕੇ ਆਇਆ, ਇਸ ਦੇ ਬਾਰੇ ਜਾਣਕਾਰੀ ਸਾਂਝੀ ਕਰੀਏ। ਇਹ ਅੰਮ੍ਰਿਤ ਦੀ ਦਾਤ ਦੇਣ ਵਾਸਤੇ ਜਿਹੜਾ ਖੰਡਾ ਬਾਟਾ ਹੈ ਗੁਰੂ ਸਵਾਰਿਓ, ਮਾਝੇ ਦੇ ਨਗਰ ਦੇ ਮਾਝੇ ਇਲਾਕੇ ਦੇ ਵਿੱਚ ਮਾੜੀ ਮੇਘਾ ਨਗਰ ਹੈ, ਜਿੱਥੇ ਕਿ ਇੱਕ ਮਿਸਤਰੀ ਸਿੰਘ ਭਾਈ ਸੁੱਖੂ ਬਾਡੂ ਜੀ ਬਾਡੀ ਜੀ, ਜੋ ਕਿ ਜੰਗਲ ਦੇ ਵਿੱਚ ਰਹਿੰਦੇ ਸਨ, ਬਾਹਰ ਖੇਤਾਂ ਦੇ ਵਿੱਚ, ਅੱਜ ਵੀ ਉਹਨਾਂ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਔਰ ਬੜੀ ਅਪਾਰ ਬਖਸ਼ਿਸ਼ ਕਿਰਪਾ ਹੈ ਉਸ ਜਗ੍ਹਾ ਦੀ, ਦਾਸਾਂ ਦਾ ਜਨਮ ਨਗਰ ਹੈ।
ਉੱਥੋਂ ਖੰਡਾ ਬਾਟਾ ਤਿਆਰ ਹੋਇਆ ਔਰ ਅਨੰਦਪੁਰ ਸਾਹਿਬ ਵਿਖੇ ਬਾਬਾ ਸੁੱਖੂ ਬਾਡੀ ਜੀ ਨੇ ਪਚਾਇਆ ਔਰ ਜਿਸ ਵੇਲੇ ਅੰਮ੍ਰਿਤ ਤਿਆਰ ਹੋਇਆ ਤੇ ਭਾਈ ਸੁੱਖੂ ਬਾਡੂ ਜੀ ਨੇ ਬਾਡੀ ਜੀ ਨੇ ਵੀ ਅੰਮ੍ਰਿਤ ਛਕਿਆ ਔਰ ਉਹ ਬਾਬਾ ਸੁੱਖਾ ਸਿੰਘ ਜੀ ਬਣ ਗਏ ਔਰ ਖਾਲਸਾ ਪੰਥ ਵਿੱਚ ਸ਼ਾਮਲ ਹੋ ਗਏ। ਭਾਈ ਬਚਿੱਤਰ ਸਿੰਘ ਵੀ ਖਾਲਸਾ ਪੰਥ ਵਿੱਚ ਸ਼ਾਮਲ ਹੋਏ। ਪਹਾੜੀ ਰਾਜਿਆਂ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹਿਲੀ ਜੰਗ ਦੇ ਮੁਕਾਮ ਤੇ ਭਾਈ ਬਚਿੱਤਰ ਸਿੰਘ ਜੀ ਇੱਕ ਵੱਡੇ ਯੋਧੇ ਦੇ ਰੂਪ ਵਿੱਚ ਐਸੇ ਜੰਗੀ ਕਰਤੱਵ ਦਿਖਾਏ, ਦੁਸ਼ਮਣ ਦੇ ਮੂੰਹ ਵਿੱਚ ਉਂਗਲਾਂ ਪਾ ਲਈਆਂ। ਸ੍ਰੀ ਅਨੰਦਪੁਰ ਸਾਹਿਬ ਜੀ ਦੀ ਦੂਜੀ ਲੜਾਈ ਦੇ ਮੌਕੇ ਇੱਕ ਸਤੰਬਰ ਸਤਾਰਾਂ ਸੌ ਵਾਲੇ ਦਿਨ ਸਤਿਗੁਰੂ ਜੀ ਨੂੰ ਦੁਸ਼ਟਾਂ ਦੀ ਵਿਉਂਤਬੰਦੀ ਦੀ ਖਬਰ ਮਿਲੀ। ਆਨੰਦਗੜ੍ਹ ਕਿਲ੍ਹੇ ਦੇ ਪ੍ਰਮੁੱਖ ਦੁਆਰ ਨੂੰ ਤੋੜਨ ਦੇ ਲਈ ਪਹਾੜੀ ਰਾਜਿਆਂ ਨੇ ਇੱਕ ਹਾਥੀ ਨੂੰ ਸ਼ਰਾਬ ਦੇ ਨਸ਼ੇ ਵਿੱਚ ਮਸਤ ਕਰਕੇ ਕਿਲ੍ਹੇ ਵੱਲ ਭੇਜਣ ਦੀ ਵਿਉਂਤ ਬਣਾਈ ਹੈ। ਪਿਆਰਿਓ, ਇਸ ਦੀ ਬਾਬਤ ਮੈਂ ਆਪ ਨਾਲ ਇੱਕ ਸਾਂਝ ਪਾ ਦੇਵਾਂ ਕਿ ਭਾਈ ਚਤਰ ਸਿੰਘ ਜੀ ਬਰਾੜ, ਉਹਨਾਂ ਦੀ ਇੱਕ ਸੂਹੀਆ ਟੀਮ ਹੁੰਦੀ ਸੀ ਪੂਰੀ, ਜਿਹੜੀ ਸਾਰੀ ਦੁਸ਼ਮਣ ਦੀ ਵਿਉਂਤਬੰਦੀ ਦੀ ਖਬਰ ਸਤਿਗੁਰੂ ਨੂੰ ਦੱਸਦੀ ਸੀ। ਹਾਥੀ ਵਾਲੀ ਖਬਰ ਵੀ ਸਤਿਗੁਰਾਂ ਨੂੰ ਚਤਰ ਸਿੰਘ ਬਰਾੜ ਨੇ ਹੀ ਦੱਸੀ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਮਸਤ ਕਰਕੇ ਸ਼ਰਾਬੀ ਹਾਥੀ ਨੂੰ ਮੱਥੇ ਦੇ ਉੱਤੇ ਤਵੀਆਂ ਬੰਨ੍ਹ ਕੇ ਭੇਜਿਆ ਜਾਣਾ ਹੈ ਕਿਲ੍ਹੇ ਦਾ ਦਰਵਾਜ਼ਾ ਤੋੜਨ ਵਾਸਤੇ। ਸਤਿਗੁਰੂ ਨੇ ਇਸ ਮਸਤ ਹਾਥੀ ਦੇ ਮੁਕਾਬਲੇ ਦੇ ਲਈ ਭਾਈ ਦੁਨੀ ਚੰਦ, ਜੋ ਕਿ ਸਰੀਰ ਦਾ ਬੜਾ ਡੀਲ ਡੌਲ ਸੀ, ਕਹਿਣ ਲੱਗੇ ਉੱਧਰ ਹਾਥੀ ਹੈ ਤੇ ਸਾਡੇ ਕੋਲ ਵੀ ਹਾਥੀ ਹੈਗਾ। ਕਹਿਣ ਲੱਗੇ ਕਿਹੜਾ ਹਾਥੀ ਹੈ? ਕਹਿੰਦੇ ਦੁਨੀ ਚੰਦ। ਦੁਨੀ ਚੰਦ ਮਸੰਦ ਨੂੰ ਕਿਹਾ ਵੀ ਕੱਲ੍ਹ ਨੂੰ ਤੂੰ ਉਸ ਹਾਥੀ ਦੇ ਨਾਲ ਮੁਕਾਬਲਾ ਕਰੇਂਗਾ। ਪਰ ਦਿਲ ਦਾ ਕਮਜ਼ੋਰ ਹੋਣ ਕਰਕੇ ਦੁਨੀ ਚੰਦ ਆਪਣੇ ਸਾਥੀਆਂ ਦੇ ਨਾਲ ਕੰਧ ਟੱਪ ਕੇ ਭੱਜਣ ਲੱਗਾ। ਉਸ ਦੇ ਮੁਕੱਦਰ ਦੇ ਵਿੱਚ ਸ਼ਹਾਦਤ ਨਹੀਂ ਸੀ ਲਿਖੀ ਤੇ ਸ਼ਹਾਦਤ ਤਾਂ ਹੋਣੀ ਵੀ ਨਹੀਂ ਸੀ ਇੱਥੇ। ਭਾਈ ਦੁਨੀ ਚੰਦ ਜਿਸ ਵੇਲੇ ਕੰਧ ਟੱਪ ਕੇ ਬਾਹਰਲੇ ਬੰਨੇ ਉਤਰਦਾ ਹੈ, ਵਜਨ ਜ਼ਿਆਦਾ, ਰੱਸਾ ਟੁੱਟ ਗਿਆ, ਲੱਤ ਟੁੱਟ ਗਈ। ਪਿਆਰਿਓ, ਸਾਥੀ ਚੁੱਕ ਕੇ ਲੈ ਕੇ ਗਏ, ਰਸਤੇ ਦੇ ਵਿੱਚ ਹੀ ਅਨਿਆਈ ਮੌਤ ਮਾਰਿਆ ਗਿਆ, ਸ਼ਹੀਦੀ ਦਾ ਜਾਮ ਪੀ ਨਹੀਂ ਸਕਿਆ। ਪਰ ਦੁਨੀ ਚੰਦ ਸਾਹਿਬ ਕੁਮਾਰ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਅਨੰਨ ਸਿੱਖ ਸੀ, ਭਾਈ ਸਾਧੋ ਜੀ ਦਾ ਪੋਤਰਾ ਸੀ। ਭਾਈ ਸਾਧੋ ਜੀ ਵੀ ਗੁਰੂ ਘਰ ਦੇ ਪੱਕੇ ਸ਼ਰਧਾਲੂਆਂ ਵਿੱਚੋਂ ਸਨ। ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਵਿੱਚ ਸਤਿਗੁਰੂ ਜੀ ਦੀ ਫੌਜ ਦੇ ਲਈ ਮਾਝੇ ਤੋਂ ਪੰਜ ਸੌ ਕਰੀਬ ਮਝੇਲਾਂ ਦਾ ਜਥਾ ਪੁੱਜਾ ਸੀ। ਇਹਨਾਂ ਦੇ ਵਿੱਚ ਦੁਨੀ ਚੰਦ ਵੀ ਸੀ। ਸਤਿਗੁਰੂ ਜੀ ਨੂੰ ਦੁਨੀ ਚੰਦ ਉੱਤੇ ਬਹੁਤ ਮਾਣ ਸੀ, ਕਿਉਂਕਿ ਡੀਲ ਡੌਲ ਸੀ, ਤਕੜਾ ਸੀ।
ਅਸਲ ਵਿੱਚ ਇਸ ਜੰਗ ਵਿੱਚ ਪਹਾੜੀ ਰਾਜੇ ਜਦੋਂ ਆਪਣਾ ਚੋਖਾ ਨੁਕਸਾਨ ਕਰਵਾ ਚੁੱਕੇ ਸਨ, ਫਿਰ ਵੀ ਕਿਸੇ ਤਰ੍ਹਾਂ ਨਾਲ ਉਹ ਆਨੰਦਗੜ੍ਹ ਕਿਲ੍ਹੇ ਦਾ ਦਰਵਾਜ਼ਾ ਨਾ ਤੋੜ ਸਕੇ ਤੇ ਅਖੀਰ ਜਸਵਾਲੀਏ ਰਾਜਾ ਕੇਸਰੀ ਚੰਦ ਨੇ ਇੱਕ ਤਰਕੀਬ ਘੜੀ, ਇੱਕ ਹਾਥੀ ਨੂੰ ਸ਼ਰਾਬ ਦੇ ਨਸ਼ੇ ਦੇ ਵਿੱਚ ਮਸਤ ਕਰਕੇ ਆਨੰਦਗੜ੍ਹ ਕਿਲ੍ਹੇ ਦੇ ਪ੍ਰਮੁੱਖ ਦਵਾਰ ਨੂੰ ਤੋੜ ਦਿੱਤਾ ਜਾਵੇ। ਸਾਹਿਬੇ ਕਮਾਲ ਨੂੰ ਜਦੋਂ ਇਸ ਵਿਉਂਤ ਬਾਬਤ ਚਤਰ ਸਿੰਘ ਬਰਾੜ ਨੇ ਸਾਰੀ ਖਬਰ ਸੁਣਾਈ ਤਾਂ ਸੱਚੇ ਪਾਤਸ਼ਾਹ ਨੇ ਦੁਨੀ ਚੰਦ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਸਾਡੇ ਪਾਸ ਵੀ ਇਹਦੋਂ ਤਗੜਾ ਹਾਥੀ ਹੈ। ਸੁਣਦਿਆਂ ਸਾਰ ਹੀ ਦੁਨੀ ਚੰਦ ਦਾ ਮੂੰਹ ਪੀਲਾ ਪੈ ਗਿਆ। ਮੈਦਾਨ ਵਿੱਚੋਂ ਕਹਿਰਾਂ ਵਾਂਗੂ ਭੱਜ ਜਾਣ ਦਾ ਫੈਸਲਾ ਕਰ ਲਿਆ। ਭਾਈ ਦਇਆ ਸਿੰਘ ਪੰਜ ਪਿਆਰੇ ਵਿੱਚੋਂ ਤੇ ਹੋਰ ਸਿੰਘਾਂ ਨੇ ਇਹਨਾਂ ਨੂੰ ਬਥੇਰਾ ਸਮਝਾਇਆ, ਐਸਾ ਮੌਕਾ ਹਰ ਕਿਸੇ ਨੂੰ ਨਹੀਂ ਜੇ ਮਿਲਦਾ। ਸਤਿਗੁਰੂ ਨੇ ਤੈਨੂੰ ਇਸ ਮਸਤ ਹਾਥੀ ਨਾਲੋਂ ਕਈ ਗੁਣਾ ਵੱਧ ਬਲ ਬਖਸ਼ ਕੇ ਹਾਥੀ ਰਾਹੀਂ ਦੁਸ਼ਮਣਾਂ ਨੂੰ ਭਾਜ ਪਾਉਣੀ ਹੈ। ਸਿੰਘਾਂ ਨੇ ਵੀ ਸਮਝਾਇਆ, ਜੰਗ ਵੇਲੇ ਗੁਰੂ ਤੋਂ ਬੇਮੁਖ ਹੋਣ ਦਾ ਮਤਲਬ ਨਰਕਾਂ ਦੇ ਵਿੱਚ ਪੈਣਾ। ਨਾ ਮੰਨਿਆ, ਅੱਧੀ ਰਾਤ ਕਿਲ੍ਹੇ ਦੀ ਕੰਧ ਨੂੰ ਰੱਸਾ ਬੰਨ੍ਹ ਕੇ ਟੱਪਣ ਦੀ ਕੋਸ਼ਿਸ਼ ਕੀਤੀ। ਦੂਸਰੇ ਪਾਸੇ ਕੰਧ ਤੋਂ ਹੇਠਾਂ ਉਤਰਨ ਲੱਗਾ, ਰੱਸਾ ਟੁੱਟ ਗਿਆ, ਲੱਤ ਟੁੱਟ ਗਈ। ਹੁਣ ਸਤਿਗੁਰੂ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਸੱਦਿਆ, ਥਾਪੜਾ ਦੇ ਕੇ ਨਾਗਣੀ ਬਖਸ਼ੀ। ਕਹਿੰਦੇ ਕੋਈ ਗੱਲ ਨਹੀਂ, ਜੇ ਦੁਨੀ ਚੰਦ ਮਸੰਦ ਹਾਥੀ ਭੱਜ ਗਿਆ ਤੇ ਸਾਡੇ ਕੋਲ ਉਸ ਤੋਂ ਵੀ ਫੁਰਤੀਲਾ ਹਾਥੀ ਦਾ ਮੁਕਾਬਲਾ ਕਰਨ ਵਾਸਤੇ ਬੱਬਰ ਸ਼ੇਰ ਹੈਗਾ। ਸੋ ਬਹੁਤ ਵੱਡੀ ਜ਼ਿੰਮੇਵਾਰੀ ਸੀ ਇਸ ਨੂੰ ਨਿਭਾਉਣ ਦੇ ਲਈ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਰਾਬੀ ਹਾਥੀ ਦਾ ਸਾਹਮਣਾ ਕਰਨ ਦੇ ਲਈ ਭਾਈ ਬਚਿੱਤਰ ਸਿੰਘ ਨੂੰ ਸੁਣਿਆ। ਭਖੇ ਹੋਏ ਜੰਗ ਦੇ ਮੈਦਾਨ ਵਿੱਚ ਸ਼ਰਾਬ ਦੇ ਨਸ਼ੇ ਵਿੱਚ ਮਸਤ ਹਾਥੀ ਆਪਣੀ ਗਰਦਨ ਹਿਲਾਉਂਦਿਆਂ ਹੋਇਆਂ ਕਿਲ੍ਹੇ ਦੇ ਮੁੱਖ ਦੁਆਰ ਵੱਲ ਵਧ ਰਿਹਾ ਸੀ। ਉਸ ਦੇ ਪਿੱਛੇ ਪਹਾੜੀਏ ਮੁਗਲਾਂ ਦੀਆਂ ਸਾਂਝੀਆਂ ਫੌਜਾਂ ਪੂਰੀ ਜਿੱਤ ਦੀ ਉਮੀਦ ਦੇ ਨਾਲ ਪਿੱਛੇ ਪਿੱਛੇ ਤੁਰ ਰਹੀਆਂ ਸਨ। ਇੱਧਰ ਕਹਿਰੇ ਜਿਹੇ ਮਧਰੇ ਕੱਦ ਤੇ ਜਿਸਮ ਵਾਲੇ ਭਾਈ ਬਚਿੱਤਰ ਸਿੰਘ ਜੀ ਆਪਣੀ ਨਾਗਣੀ ਦੇ ਨਾਲ ਘੋੜੇ ਉੱਪਰ ਸਵਾਰ ਹੋ ਕੇ ਮਸਤ ਹਾਥੀ ਵੱਲ ਵਧੇ। ਭਾਈ ਸਾਹਿਬ ਨੇ ਨਾਗਣੀ ਦਾ ਐਸਾ ਵਾਰ ਮਸਤ ਹਾਥੀ ਦੇ ਮੱਥੇ ਦੇ ਵਿੱਚ ਕੀਤਾ, ਨਾਗਣੀ ਬਰਛੀ ਹਾਥੀ ਦੇ ਸਿਰ ਤੇ ਬੰਨ੍ਹੇ ਤਵੀਆਂ ਨੂੰ, ਸੱਤਾਂ ਤਵੀਆਂ ਨੂੰ ਚੀਰਦੀ ਹੋਈ ਹਾਥੀ ਦੇ ਮੱਥੇ ਵਿੱਚ ਜਾ ਧਸੀ। ਜ਼ਖਮੀ ਹੋਇਆ ਹਾਥੀ ਚੰਘਿਆੜਾਂ ਮਾਰਦੇ ਪਿੱਛੇ ਮੁੜਿਆ ਤੇ ਆਪਣੀਆਂ ਫੌਜਾਂ ਨੂੰ ਰੋਂਦਾ ਰੋਲਦਾ ਹੋਇਆ, ਮਾਰਦਾ ਹੋਇਆ, ਜ਼ਖਮੀ ਕਰਦਾ ਹੋਇਆ, ਨੁਕਸਾਨ ਕਰਦਾ ਹੋਇਆ ਵਾਪਸ ਨੂੰ ਭੱਜ ਉੱਠਿਆ। ਅਸਲ ਵਿੱਚ ਇਹ ਮੁਕਾਬਲਾ ਸਿੱਖਾਂ ਦੇ ਪੱਖ ਵਿੱਚੋਂ ਨਿਬੜਿਆ। ਸ਼ਹੀਦ ਬਚਿੱਤਰ ਸਿੰਘ ਜੀ ਨੇ ਨਿਮੋਹਗੜ੍ਹ ਤੇ ਮਸਾਲੀ ਦੀਆਂ ਤੇ ਫਿਰ ਅਨੰਦਪੁਰ ਸਾਹਿਬ ਦੀ ਆਖਰੀ ਲੜਾਈ ਵਿੱਚ ਆਪਣੀ ਬਹਾਦਰੀ ਦੇ ਖੁੱਲ੍ਹ ਕੇ ਜੌਹਰ ਵਿਖਾਏ ਸੀ।
ਪੰਜ ਅਤੇ ਛੇ ਦਸੰਬਰ ਠੰਡੀ ਰਾਤ ਨੂੰ ਜਦੋਂ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਦਿੱਤਾ ਤਾਂ ਵਗਦੇ ਤੂਫਾਨ ਸਰਸਾ ਨੂੰ ਪਾਰ ਕੀਤਾ। ਇਸ ਮੁਕਾਮ ਤੇ ਵੀ ਭਾਰੀ ਜੰਗ ਹੋਈ। ਇੰਜ ਝੰਖੀਆਂ ਦੇ ਇਲਾਕੇ ਦੇ ਵਿੱਚ ਭਾਈ ਬਚਿੱਤਰ ਸਿੰਘ ਆਪਣੇ ਜਥੇ ਦੇ ਨਾਲ ਰੰਗੜਾਂ ਦੇ ਪਿੰਡਾਂ ਦੇ ਵਿੱਚ ਇਤਨੇ ਕੁ ਜ਼ਿਆਦਾ ਜ਼ਖਮੀ ਹੋ ਗਏ, ਬਾਕੀ ਨਾਲ ਦੇ ਸਾਰੇ ਸ਼ਹੀਦ ਹੋ ਗਏ। ਇਹ ਵੀ ਖਬਰ ਕੋਟਲਾ ਨਿਹੰਗ ਖਾਂ ਵਿਖੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਚਤਰ ਸਿੰਘ ਬਰਾੜ ਨੇ ਦਿੱਤੀ। ਭਾਈ ਜੀਤ ਸਿੰਘ ਜੀ ਆਪਣੇ ਨਾਲ ਚੋਣਵੇਂ ਸਿੰਘਾਂ ਨੂੰ ਲੈ ਕੇ ਆਏ ਤੇ ਜ਼ਖਮੀ ਬਚਿੱਤਰ ਸਿੰਘ ਨੂੰ ਘੋੜੇ ਤੇ ਬਿਠਾਲ ਕੇ ਨਿਹੰਗ ਸਿੰਘ ਦੇ ਘਰ ਲੈ ਗਏ। ਜਿਤਨਾ ਕੁ ਜ਼ਿਆਦਾ ਜ਼ਖਮੀ ਸੀ ਪਿਆਰਿਓ ਕਿ ਇੱਕ ਚਾਦਰ ਉੱਪਰ ਪਾਉਂਦੇ ਸਨ, ਖੂਨ ਨਾਲ ਭਿੱਜ ਜਾਂਦੀ ਸੀ, ਦੂਜੀ ਚਾਦਰ ਬਦਲਦੇ ਸਨ। ਇਸ ਤਰੀਕੇ ਦੇ ਨਾਲ ਕੋਟਲਾ ਨਿਹੰਗ ਖਾਂ ਵਿਖੇ ਨਿਹੰਗ ਖਾਂ ਦੀ ਜਿਹੜੀ ਬੇਟੀ ਸੀ ਉਹ ਉਸ ਦੀ ਸੰਭਾਲ ਕਰ ਰਹੀ ਸੀ ਔਰ ਪਿੱਛੇ ਪਿੱਛੇ ਸੂਹ ਮਿਲਦੀ ਹੋਈ ਮੁਗਲ ਫੌਜ ਜਿਹੜੀ ਹੈ ਉਹ ਆਣ ਚੜ੍ਹੀ। ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਵੱਲ ਨੂੰ ਚਲੇ ਗਏ। ਭਾਈ ਬਚਿੱਤਰ ਸਿੰਘ ਨੂੰ ਇੱਥੇ ਛੱਡ ਦਿੱਤਾ। ਜਿਸ ਵੇਲੇ ਆਣ ਕੇ ਤਲਾਸ਼ੀ ਕੀਤੀ ਗਈ ਫੌਜਾਂ ਵੱਲੋਂ, ਜਦੋਂ ਉਸ ਕਮਰੇ ਦੇ ਬਾਰੇ ਪੁੱਛਿਆ ਗਿਆ, ਕਹਿਣ ਲੱਗੇ ਕੋਟਲਾ ਨਿਹੰਗ ਖਾਂ ਨਿਹੰਗ ਖਾਂ ਨੇ ਕਿਹਾ ਕਿ ਭਾਈ ਸਾਹਿਬ, ਇਹ ਮੇਰੇ ਦਾਮਾਦ ਅਤੇ ਮੇਰੀ ਬੇਟੀ ਦਾ ਕਮਰਾ ਹੈ। ਬਾਕੀ ਸਾਰੀ ਤਲਾਸ਼ੀ ਲੈ ਲਈ। ਹੁਣ ਉਹ ਫੌਜ ਦੇ ਅਫਸਰ ਸਿਪਾਹ ਸਲਾਰ ਕਹਿਣ ਲੱਗੇ, ਅਗਰ ਤੁਹਾਡੀ ਬੇਟੀ ਹੈ ਤੇ ਸਾਡੀ ਵੀ ਬੇਟੀ ਹੈ, ਕੋਈ ਗੱਲ ਨਹੀਂ। ਸੋ ਇਸ ਤਰੀਕੇ ਦੇ ਨਾਲ ਭਾਈ ਬਚਿੱਤਰ ਸਿੰਘ ਦਾ ਪਤਾ ਨਾ ਲੱਗਾ। ਉਹ ਰਾਤ ਨੂੰ ਅੱਠ ਦਸੰਬਰ ਨੂੰ ਆਖਰੀ ਸਵਾਸ ਲੈ ਸ਼ਹੀਦੀ ਪ੍ਰਾਪਤ ਕੀਤੀ। ਔਰ ਇੱਥੇ ਜਿਸ ਵੇਲੇ ਆਪ ਨੇ ਸ਼ਹੀਦੀ ਪ੍ਰਾਪਤ ਕੀਤੀ ਪਿਆਰਿਓ, ਰਾਤ ਹੀ ਕਿਲ੍ਹੇ ਦੇ ਵਿੱਚ ਹੀ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਕੀਤਾ ਗਿਆ। ਔਰ ਸੰਸਕਾਰ ਉਪਰੰਤ ਜਿਹੜੀ ਰਾਖ ਸੀ ਉਹ ਸਾਰੀ ਸਰਸਾ ਨਦੀ ਦੇ ਵਿੱਚ ਜਾ ਕੇ ਵਹਾ ਦਿੱਤੀ ਗਈ ਔਰ ਸਵੇਰ ਨੂੰ ਸਾਰੀ ਜਗ੍ਹਾ ਦੀ ਸਾਫ਼ ਸਫਾਈ ਕਰ ਦਿੱਤੀ। ਔਰ ਜਿਹੜੀ ਨਿਹੰਗ ਖਾਂ ਦੀ ਬੇਟੀ ਸੀ ਮੁਮਤਾਜ਼ ਪਿਆਰਿਓ, ਕੁਝ ਸਮਾਂ ਬਾਅਦ ਪਾ ਕੇ ਉਸ ਨੂੰ ਵੇਖਣ ਵਾਸਤੇ ਆਏ ਔਰ ਪਿਤਾ ਜੀ ਨੇ ਕਿਹਾ ਕਿ ਇਹ ਸਾਡੀ ਬੇਟੀ ਹੈ, ਵਿਆਹੁਣ ਯੋਗ ਹੈ। ਤੇ ਜਦੋਂ ਬੇਟੀ ਨੂੰ ਪੁੱਛਿਆ ਗਿਆ ਤੇ ਬੇਟੀ ਨੇ ਕਿਹਾ, ਬਾਪੂ ਕੀ ਮੇਰਾ ਦੂਹਰੀ ਥਾਂ ਤੇ ਰਿਸ਼ਤਾ ਕਰਨਾ ਚਾਹੁੰਦਾ?
ਹੈਰਾਨ ਹੋ ਗਿਆ। ਨਿਹੰਗ ਖਾਂ ਨੇ ਪੁੱਛਿਆ, ਬੇਟਾ ਕੀ ਗੱਲ ਹੈ, ਇਹ ਤੁਸੀਂ ਕੀ ਗੱਲ ਕੀਤੀ? ਕਹਿਣ ਲੱਗੇ ਕਿ ਇੱਕ ਬੰਨੇ ਤੁਸੀਂ ਉਧਰ ਮੈਨੂੰ ਭਾਈ ਬਚਿੱਤਰ ਸਿੰਘ ਦੀ ਪਤਨੀ ਕਹਿ ਕੇ ਕਿ ਇਸ ਕਮਰੇ ਦੇ ਵਿੱਚ ਮੇਰਾ ਦਾਮਾਦ ਤੇ ਮੇਰੀ ਬੇਟੀ ਹੈ, ਅੱਜ ਇੱਕ ਨਵਾਂ ਦਮਾਦ ਬਣਾਉਣ ਚੱਲੇ ਹੋ, ਸੋ ਮੈਂ ਹੁਣ ਸ਼ਾਦੀ ਨਹੀਂ ਕਰਵਾਵਾਂਗੀ, ਸਾਰੀ ਉਮਰ ਵਾਸਤੇ ਨਹੀਂ ਕਰਵਾਵਾਂਗੀ। ਸੋ ਇਹ ਬਚਨ ਸੁਣ ਕੇ ਨਿਹੰਗ ਖਾਨ ਚੁੱਪ ਹੋ ਗਿਆ ਔਰ ਉਹੀ ਬੀਬੀ ਮੁਮਤਾਜ਼ ਇੱਕ ਸੌ ਪੱਚੀ ਸਾਲ ਦੀ ਉਮਰ ਭੋਗ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਪਰ ਸਾਰੀ ਉਮਰ ਬਚਿੱਤਰ ਸਿੰਘ ਦੀ ਖਾਤਰ ਆਪ ਜੀ ਨੇ ਸ਼ਾਦੀ ਨਹੀਂ ਸੀ ਕਰਵਾਈ। ਸੋ ਇਹ ਹੈ ਪਿਆਰਿਓ ਨਿਹੰਗ ਖਾਂ ਦੀ ਬੇਟੀ ਦੀ ਵੱਡੀ ਕੁਰਬਾਨੀ ਤੇ ਉਸ ਤੋਂ ਵੱਡੀ ਕੁਰਬਾਨੀ ਭਾਈ ਬਚਿੱਤਰ ਸਿੰਘ ਦੀ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਹੁਕਮ ਮੰਨਦੇ ਹੋਏ ਹਾਥੀ ਦੇ ਨਾਲ ਮੁਕਾਬਲਾ ਕੀਤਾ ਸੀ, ਜੰਗਾਂ ਯੁੱਧਾਂ ਦੇ ਵਿੱਚ ਮੁਕਾਬਲੇ ਕੀਤੇ। ਅਖੀਰ ਆਪ ਨਿਹੰਗ ਖਾਂ ਦੇ ਗ੍ਰਹਿ ਵਿਖੇ ਸ਼ਹੀਦੀ ਜਾਮ ਪੀ ਗਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ, ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ Guru ਤੇਰਾਂ T V ਨੂੰ ਸਾਡਾ ਮਾਣ ਵਧਾਉਂਦੇ ਰਿਹਾ ਕਰੋ। ਅਸੀਂ ਆਪ ਜੀ ਨਾਲ ਸਾਂਝ ਇਤਿਹਾਸ ਭੇਟ ਪਾਉਂਦੇ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ 'ਤੇ ਕਿਰਪਾ ਕਰਨ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।